ਬੀਤ ਗਏ ਕਿਸੇ ਨੂੰ ਬਿਰਖਾ ਦੇ।
ਸਰਦਾਰ ਭਗਤ ਸਿੰਘ ਜੀ, ਤੁਹਾਡੇ ਵਕੀਲ ਪ੍ਰਾਣਨਾਥ ਮਹਿਤਾ ਜੀ ਆਏ ਨੇ, ਤੁਸੀਂ ਮਿਲ ਲਓ।
ਆਓ ਮਹਿਤਾ ਸਾਹਿਬ, ਕੀ ਗੱਲ, ਉਦਾਸ ਹੋ?
ਇਸ ਫੈਸਲੇ ਤੋਂ ਬਾਅਦ ਕੋਈ ਦੁਸ਼ਮਣ ਹੀ ਖੁਸ਼ ਹੋ ਸਕਦਾ ਹੈ, ਭਗਤ ਸਿੰਘ?
ਸਾਡੇ ਲਈ ਨਾਖੁਸ਼ ਹੋਣ ਵਾਲੀ ਕੋਈ ਗੱਲ ਨਹੀਂ ਮਹਿਤਾ ਸਾਹਿਬ। ਫਾਂਸੀ ਤਾਂ ਸਾਡੇ ਕੰਮ ਦਾ ਕੁਦਰਤੀ ਨਤੀਜਾ, ਅਸੀਂ ਤਾਂ ਇਸ ਲਈ ਪਹਿਲਾਂ ਹੀ ਤਿਆਰ ਸਾਂ। ਹੋਰ ਸੁਣਾਓ, ਡਿਫੈਂਸ ਕੌਂਸਲ ਵੱਲੋਂ ਕੀ ਖਾਸ ਸੁਨੇਹਾ ਲੈ ਕੇ ਆਏ?
ਮੈਂ ਡਿਫੈਂਸ ਕੌਂਸਲ ਵੱਲੋਂ ਇੱਕ ਖਾਸ ਮਿਸ਼ਨ ਤੇ ਆਇਆ, ਭਗਤ ਸਿੰਘ।
ਇਸ ਤੋਂ ਪਹਿਲਾਂ ਤੁਸੀਂ ਆਪਣੀ ਗੱਲ ਕਹੋ ਮਹਿਤਾ ਸਾਹਿਬ। ਸਾਡੇ ਵੱਲੋਂ ਡਾਕਟਰ ਕਿਚਲੂ, ਗੋਪੀ ਚੰਦ ਭਾਰਗਵ, ਸਰਦੂਲ ਸਿੰਘ ਕਮਿਸ਼ਨਰ ਸਮੇਤ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇਸ ਮੁਕੱਦਮੇ ਦੀ ਡਟ ਕੇ ਪੈਰਵੀ ਨਹੀਂ, ਸਗੋਂ ਦੂਰ ਦੁਰਾਡੇ ਤੋਂ ਆਉਣ ਵਾਲੇ ਮੁਲਾਕਾਤੀਆਂ ਲਈ ਖਾਣ ਪੀਣ ਤੇ ਰਿਹਾਇਸ਼ ਦਾ ਪ੍ਰਬੰਧ ਕੀਤਾ। ਹੁਣ ਸੁਣਾਓ, ਕੀ ਖਾਸ ਸੁਨੇਹਾ ਲੈ ਕੇ ਆਏ?
ਡਿਫੈਂਸ ਕੌਂਸਲ ਨੇ ਫੈਸਲਾ ਕੀਤਾ ਭਗਤ ਸਿੰਘ ਕਿ ਰਹਿਮ ਦੀ ਅਪੀਲ ਭੇਜੀ ਜਾਵੇ।
ਰਹਿਮ ਦੀ ਅਪੀਲ?
ਤੁਸੀਂ ਮੇਰੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ ਹੋ ਭਗਤ ਸਿੰਘ। ਖੈਰ।
ਤੁਸੀਂ ਆਪਣੀ ਗੱਲ ਕਹੋ ਮਹਿਤਾ ਸਾਹਿਬ।
ਗਾਂਧੀ ਜੀ ਤੁਹਾਡੇ ਲਈ ਕੋਸ਼ਿਸ਼ ਕਰ ਰਹੇ ਨੇ ਭਗਤ ਸਿੰਘ, ਤੇ ਉਹਨਾਂ ਦੀ ਕੋਸ਼ਿਸ਼ ਕਾਮਯਾਬ ਹੋ ਸਕਦੀ ਹੈ ਜੇਕਰ ਉਹਨਾਂ ਤੁਹਾਡਾ ਸਹਿਯੋਗ ਮਿਲੇ ਤਾਂ।
ਗਾਂਧੀ ਜੀ ਸਾਡੇ ਵੱਲੋਂ ਕਿਸ ਕਿਸਮ ਦਾ ਸਹਿਯੋਗ ਚਾਹੁੰਦੇ ਨੇ ਮਹਿਤਾ ਜੀ?
ਤੁਸੀਂ ਇਹ ਤਾਂ ਜਾਣਦੇ ਹੋ ਨਾ ਕਿ ਦੇਸ਼ ਦੀ ਆਜ਼ਾਦੀ ਹੁਣ ਕੋਈ ਬਹੁਤੀ ਦੂਰ ਨਹੀਂ।
ਜ਼ਰੂਰ, ਇਹੀ ਵਿਸ਼ਵਾਸ ਤਾਂ ਸਾਡੀ ਪ੍ਰੇਰਨਾ ਸ਼ਕਤੀ ਬਣਿਆ ਹੋਇਆ।
ਤੇ ਫੇਰ ਆਜ਼ਾਦ ਭਾਰਤ ਨੂੰ ਤੁਹਾਡੀ ਜ਼ਰੂਰਤ ਹੈ ਭਗਤ ਸਿੰਘ, ਬਹੁਤ ਜ਼ਿਆਦਾ ਜ਼ਰੂਰਤ। ਤੁਹਾਡੇ ਤੋਂ ਬਾਅਦ ਆਜ਼ਾਦ ਭਾਰਤ ਦਾ ਨਿਰਮਾਣ ਹੋਰ ਕੌਣ ਕਰ ਸਕਦਾ ਹੈ ਮੇਰੇ ਦੋਸਤ?
ਬਸ ਇਹੀ ਸੁਨੇਹਾ ਸੀ ਡਿਫੈਂਸ ਕੌਂਸਲ ਦਾ?
ਤੁਸੀਂ ਮੇਰੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ ਹੋ ਭਗਤ ਸਿੰਘ। ਖੈਰ ਛੱਡੋ, ਤੁਸੀਂ ਇਹ ਦੱਸੋ ਕਿ ਤੁਸੀਂ ਆਪਣੇ ਜੀਵਨ ਤੇ ਆਪਣਾ ਵਿਅਕਤੀਗਤ ਅਧਿਕਾਰ ਮੰਨਦੇ ਹੋ ਜਾਂ ਇਸ ਨੂੰ ਦੇਸ਼ ਦੀ ਅਮਾਨਤ ਸਮਝਦੇ ਹੋ?
ਵਕੀਲਾਂ ਵਾਲੀਆਂ ਗੱਲਾਂ ਛੱਡੋ ਮਹਿਤਾ ਸਾਹਿਬ, ਸਿੱਧੀ ਤਰ੍ਹਾਂ ਦੱਸੋ ਮੈਨੂੰ ਕਹਿਣਾ ਕੀ ਚਾਹੁੰਦੇ ਹੋ?
ਮੈਂ ਕਹਿਣਾ ਇਹ ਚਾਹੁੰਦਾ ਕਿ ਭਾਰਤ ਦੀ ਜਨਤਾ ਚਾਹੁੰਦੀ ਹੈ ਕਿ ਤੁਸੀਂ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਨ ਲਈ ਵਾਇਸਰਾਏ ਦੇ ਨਾਮ ਇੱਕ ਰਹਿਮ ਦੀ ਅਪੀਲ ਭੇਜੋ।
ਰਹਿਮ ਦੀ ਅਪੀਲ? ਤੁਸੀਂ ਕਿਸ ਤਰ੍ਹਾਂ ਦੀ ਰਹਿਮ ਦੀ ਅਪੀਲ ਚਾਹੁੰਦੇ ਹੋ?
ਮੈਨੂੰ ਗਲਤ ਨਾ ਸਮਝੋ ਮੇਰੇ ਬਹਾਦਰ ਦੋਸਤ, ਅਸੀਂ ਅਜਿਹਾ ਕੁਝ ਨਹੀਂ ਕਰਾਂਗੇ ਜਿਹਦੇ ਨਾਲ ਤੁਹਾਡੀ ਬਹਾਦਰੀ ਨੂੰ ਵੱਟਾ ਲੱਗੇ। ਮੈਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਇੱਕ ਡਰਾਫਟ ਤਿਆਰ ਕਰਾਂਗਾ, ਉਸ ਨੂੰ ਤੁਹਾਡੇ ਕੋਲ ਲਿਆਵਾਂਗਾ, ਤੁਸੀਂ ਉਹਦੇ ਤੇ ਦਸਤਖਤ ਕਰ ਦੇਣਾ, ਬਸ ਗੱਲ ਖਤਮ।
ਰਹਿਮ ਦੀ ਅਪੀਲ ਤਾਂ ਅਸੀਂ ਵੀ ਤਿਆਰ ਕਰ ਲਈ ਹੈ ਮਹਿਤਾ ਜੀ, ਪਰ ਇਸ ਵਿੱਚ ਕੋਈ ਸ਼ੱਕ ਨਹੀਂ, ਸਾਡੇ ਮੁਕੱਦਮੇ ਨੇ ਤੁਹਾਨੂੰ ਇੱਕ ਸਫਲ ਵਕੀਲ ਬਣਾ ਦਿੱਤਾ। ਯਾਦ ਰੱਖਣਾ, ਦੋਸਤਾਂ ਦਾ ਅਹਿਸਾਨ ਨਾ ਭੁੱਲ ਜਾਣਾ।
ਮੈਂ ਫਾਂਸੀ ਲੈਣਾ।
ਏਡਾ ਕਠੋਰ ਮਖੌਲ ਨਾ ਕਰ ਯਾਰ।
ਕਿਉਂ? ਇਹਦੇ ਵਿੱਚ ਕੋਈ ਸ਼ੱਕ ਆ?
ਖੈਰ ਛੱਡ। ਲਿਆ ਵਿਖਾ, ਕਿੱਥੇ ਤੇਰੀ ਰਹਿਮ ਦੀ ਅਪੀਲ?
ਰਹਿਮ ਦੀ ਅਪੀਲ ਤਾਂ ਵਾਇਸਰਾਏ ਨੂੰ ਭੇਜੀ ਵੀ ਜਾ ਚੁੱਕੀ ਹੈ। ਆਹ ਉਸ ਦੀ ਨਕਲ ਹੈ।
ਸਾਡੇ ਵਿਰੁੱਧ ਸਭ ਤੋਂ ਵੱਧ ਦੋਸ਼ ਇਹ ਲਾਇਆ ਗਿਆ ਕਿ ਅਸੀਂ ਜਾਰਜ ਪੰਜਵੇਂ ਵਿਰੁੱਧ ਬਗਾਵਤ ਕੀਤੀ ਹੈ। ਅਦਾਲਤ ਦੇ ਇਸ ਫੈਸਲੇ ਤੋਂ ਦੋ ਗੱਲਾਂ ਸਾਫ਼ ਹੋ ਜਾਂਦੀਆਂ ਨੇ। ਪਹਿਲੀ ਇਹ ਕਿ ਅੰਗਰੇਜ਼ ਹਕੂਮਤ ਤੇ ਭਾਰਤ ਦੀ ਜਨਤਾ ਦੇ ਵਿਚਕਾਰ ਇੱਕ ਜੰਗ ਚੱਲ ਰਹੀ ਹੈ, ਤੇ ਦੂਜੀ ਇਹ ਕਿ ਅਸੀਂ ਇਸ ਜੰਗ ਦੇ ਵਿੱਚ ਹਿੱਸਾ ਲਿਆ ਤੇ ਅਸੀਂ
ਮਹਿਤਾ ਸਾਹਿਬ, ਤੁਸੀਂ ਤਾਂ ਸਾਡੀ ਅਪੀਲ ਨੂੰ ਵਕੀਲਾਂ ਵਾਂਗ ਘੋਖਣ ਲੱਗ ਪਏ ਹੋ। ਸਾਡੀ ਅਪੀਲ ਏਦਾਂ ਨਹੀਂ, ਇਸ ਤਰ੍ਹਾਂ ਪੜ੍ਹੀ ਜਾਊਗੀ। ਅਸੀਂ ਆਪ ਜੀ ਨੂੰ ਕਹਿਣਾ ਚਾਹੁੰਦੇ ਹਾਂ, ਜਦੋਂ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ, ਸਾਡੀ ਜੰਗ ਉਦੋਂ ਤੱਕ ਜਾਰੀ ਰਹੂਗੀ।
ਇਹ ਅਪੀਲ ਹੈ। ਅਪੀਲ ਤੇ ਭਾਸ਼ਣ ਵਿੱਚ ਫਰਕ ਹੁੰਦਾ ਹੈ, ਭਗਤ ਸਿੰਘ।
ਅੱਛਾ, ਤੁਸੀਂ ਅਪੀਲ ਵਾਲਾ ਹਿੱਸਾ ਸੁਣਨਾ ਚਾਹੁੰਦੇ ਹੋ, ਤਾਂ ਸੁਣੋ ਫਿਰ। ਅਸੀਂ ਆਪ ਜੀ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਆਪ ਜੀ ਦੀ ਇੱਕ ਸਰਕਾਰ ਦੀ ਇੱਕ ਅਦਾਲਤ ਦੇ ਫੈਸਲੇ ਅਨੁਸਾਰ ਸਾਡੇ ਤੇ ਜੰਗ ਜਾਰੀ ਰੱਖਣ ਦਾ ਦੋਸ਼ ਹੈ। ਇਸ ਲਈ ਅਸੀਂ ਜੰਗੀ ਕੈਦੀ ਹੋਏ, ਸਾਡੇ ਨਾਲ ਜੰਗੀ ਕੈਦੀਆਂ ਵਾਲਾ ਸਲੂਕ ਕੀਤਾ ਜਾਏ। ਸਾਨੂੰ ਫਾਂਸੀ ਦੇਣ ਦੀ ਬਜਾਏ ਗੋਲੀ ਨਾਲ ਉਡਾ ਦਿੱਤਾ ਜਾਏ।
ਭਗਤ ਸਿੰਘ।
ਅਸਾਂ ਰਹਿਮ ਨਾ ਜ਼ੁਲਮ ਤੋਂ ਮੰਗਣਾ, ਓ ਅਸਾਂ ਰਹਿਮ ਨਾ ਜ਼ੁਲਮ ਤੋਂ ਮੰਗਣਾ, ਬੰਦ ਬੰਦ ਕੱਟ ਜਾਵਣਾ, ਅਸਾਂ ਰਹਿਮ ਨਾ, ਬੰਦ ਬੰਦ ਕੱਟ ਜਾਵਣਾ, ਅਸਾਂ ਰਹਿਮ ਨਾ, ਓ ਅਸਾਂ ਰਹਿਮ। ਅਸਾਂ ਰਹਿਮ ਨਾ ਜ਼ੁਲਮ ਤੋਂ ਮੰਗਣਾ, ਓ ਅਸਾਂ ਰਹਿਮ ਨਾ ਜ਼ੁਲਮ ਤੋਂ ਮੰਗਣਾ, ਬੰਦ ਬੰਦ ਕੱਟ ਜਾਵਣਾ, ਅਸਾਂ ਰਹਿਮ ਨਾ, ਬੰਦ ਬੰਦ ਕੱਟ ਜਾਵਣਾ, ਅਸਾਂ ਰਹਿਮ ਨਾ, ਓ ਅਸਾਂ ਰਹਿਮ ਨਾ।
ਮੈਂ ਕਿਹਾ ਸਰਦਾਰ ਜੀ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਰਦਾਰਾ, ਮੈਂ ਤਾਂ ਆਪਣਾ ਕੰਮ ਮੁਕਾ ਕੇ ਆ ਗਿਆ। ਹੁਣ ਨਾ ਮੈਨੂੰ ਤੂੰ ਅਗਲੀ ਗੱਲ ਦੱਸ, ਆਪਣੇ ਵੱਲੋਂ ਕੀ ਸਮਝਾਉਣਾ ਚਾਹੁੰਦਾ ਮੈਨੂੰ? ਲੈ, ਪਾ ਮੇਰੇ ਖਾਨੇ 'ਚ ਕੋਈ ਚੰਗੇ ਵਿਚਾਰ।
ਹੋ ਗਿਆ।
ਹਾਂ।
ਸਾਡੇ ਦੇਸ਼ ਦੇ ਲੀਡਰ, ਹਾਂ, ਕੁਝ ਦੁਕਾਨਦਾਰਾਂ ਤੇ ਪੂੰਜੀਪਤੀਆਂ ਨਾਲ ਰਲ ਕੇ, ਹਾਂ, ਇੰਗਲੈਂਡ ਤੇ ਦਬਾਅ ਪਾ ਕੇ ਕੁਝ ਕੁ ਰਿਆਇਤਾਂ ਲੈਣੀਆਂ ਚਾਹੁੰਦੇ ਨੇ।
ਓ ਸਰਦਾਰਾ, ਓਏ ਜੇ ਮੇਰੇ ਨਾਲ ਗੱਲ ਕਰਨੀ ਐ ਨਾ, ਮੈਨੂੰ ਗੱਲ ਸਮਝਾਉਣੀ ਐ ਤਾਂ ਘਰ ਦੀ ਕੱਢੀ ਦਾਰੂ ਵਾਂਗੂ ਸਿੱਧੀ ਤੀਰ ਵਰਗੀ ਗੱਲ ਕਰ ਯਾਰ। ਆਹ ਭਾਰੇ ਭਾਰੇ ਲਫ਼ਜ਼ ਨਹੀਂ ਮੇਰੇ ਪੱਲੇ ਪੈਂਦੇ, ਸਮਝ ਗਏ?
ਬੋਗਿਆ, ਜਿੱਥੋਂ ਤੱਕ ਕਰੋੜਾਂ ਮਜ਼ਦੂਰਾਂ ਕਿਸਾਨਾਂ ਦੀ ਜ਼ਿੰਦਗੀ ਦਾ ਸਵਾਲ ਹੈ ਨਾ, ਉਹਨਾਂ ਦੀ ਮੁਕਤੀ ਇਸ ਤਰ੍ਹਾਂ ਨਹੀਂ ਹੋ ਸਕਦੀ। ਉਹਨਾਂ ਨੇ ਵਿਦੇਸ਼ੀ ਹਕੂਮਤ ਦੇ ਨਾਲ ਨਾਲ ਦੇਸੀ ਜ਼ਗੀਰਦਾਰਾਂ ਦੇ ਜੂਲੇ ਤੋਂ ਵੀ ਮੁਕਤੀ ਪਾਉਣੀ ਆ। ਪਰ ਸਾਡੇ ਦੇਸ਼ ਦੇ ਲੀਡਰ ਕਿਉਂ ਨਹੀਂ ਚਾਹੁੰਦੇ? ਉਹ ਪੂਰਨ ਇਨਕਲਾਬ ਨਹੀਂ ਚਾਹੁੰਦੇ ਬੋਗਿਆ, ਪੂਰਨ ਇਨਕਲਾਬ ਨਹੀਂ ਚਾਹੁੰਦੇ।
ਓ ਸਰਦਾਰਾ, ਓਏ ਨਾਲੇ ਤਾਂ ਤੂੰ ਲੀਡਰਾਂ ਦੇ ਖਿਲਾਫ ਬੋਲੀ ਜਾਂਦਾ, ਨਾਲੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਕਰਕੇ ਆਹ ਕੋਠੀ ਲੱਗਿਆ ਪਿਆ। ਨਾ ਲਾਲਾ ਜੀ ਵੀ ਤਾਂ ਉਹਨਾਂ ਲੀਡਰਾਂ ਚੋਂ ਸੀ। ਆਹ ਗੱਲ ਮੈਨੂੰ ਤੇਰੀ ਜਚੀ ਨਹੀਂ ਸਰਦਾਰਾ, ਉਹ ਗੁੱਸਾ ਨਾ ਕਰ ਜੀਂ ਮੇਰੀ ਗੱਲ ਦਾ।
ਇਹ ਗੱਲ ਤੇਰੀ ਠੀਕ ਹੈ ਬੋਗਿਆ ਕਿ ਲਾਲਾ ਜੀ ਨਾਲ ਸਾਡੇ ਮਤਭੇਦ ਸਨ, ਪਰ ਉਹ ਸਾਡੇ ਬਾਪੂ ਜੀ ਵੀ ਸੀ। ਜੇ ਜਵਾਨ ਪੁੱਤਾਂ ਦੇ ਹੁੰਦਿਆਂ ਦੁਸ਼ਮਣ ਪਿਓ ਤੇ ਵਾਰ ਕਰੇ, ਉਹਨਾਂ ਸੱਟਾਂ ਨੂੰ ਨਾ ਸਹਾਰਦਾ ਹੋਇਆ ਪਿਓ ਮਰ ਜਾਵੇ ਤੇ ਜਵਾਨ ਪੁੱਤਾਂ ਦਾ ਖੂਨ ਨਾ ਖੌਲੇ, ਉਹ ਆਪਣੇ ਪਿਓ ਦੀ ਮੌਤ ਦਾ ਬਦਲਾ ਨਾ ਲੈਣ ਤਾਂ ਲਾਹਨਤ ਹੈ ਉਹੋ ਜਿਹੇ ਪੁੱਤਾਂ ਤੇ।
ਇਹ ਗੱਲ ਤਾਂ ਤੇਰੀ ਠੀਕ ਹੈ ਸਰਦਾਰ, ਪਰ ਤੁਸੀਂ ਤੇ ਦੂਜੇ ਲੀਡਰ ਦੇਸ਼ ਦੀ ਆਜ਼ਾਦੀ ਦੀ ਲੜਾਈ ਇਕੱਠੇ ਹੋ ਕੇ ਕਿਉਂ ਨਹੀਂ ਲੜ ਲੈਂਦੇ ਭਲਾ? ਦੇ ਜਵਾਬ ਆ ਮੈਦਾਨ ਦੇ ਵਿੱਚ।
ਇਹਦੇ ਵਿੱਚ ਬੜਾ ਫਰਕ ਆ ਮੇਰੀ ਬੇਬੇ।
ਮੈਂ ਤੈਨੂੰ ਕਈ ਵਾਰ ਆਖਿਆ ਸਰਦਾਰਾ, ਤੂੰ ਮੈਨੂੰ ਬੇਬੇ ਨਾ ਆਖਿਆ ਕਰ। ਮੈਂ ਇੰਨਾ ਨੀਚ, ਆਖਰ ਤੂੰ ਮੈਨੂੰ ਬੇਬੇ ਕਿਉਂ ਆਖਦਾ ਹੈ?
ਬੋਗਿਆ, ਮੇਰੀ ਜ਼ਿੰਦਗੀ ਵਿੱਚ ਦੋ ਜਣਿਆਂ ਨੂੰ ਮੇਰੀ ਗੰਦਗੀ ਚੱਕਣ ਦਾ ਕੰਮ ਮਿਲਿਆ। ਇੱਕ ਮੇਰੀ ਮਾਂ, ਜਿਹਨੂੰ ਮੈਂ ਪਿਆਰ ਨਾਲ ਬੇਬੇ ਸੱਦਦਾ, ਦੂਜਾ ਤੂੰ, ਮੇਰੀ ਜਵਾਨੀ ਦੀ ਮਾਂ। ਇਸ ਲਿਹਾਜ਼ ਨਾਲ ਹੋਇਆ ਨਾ ਤੂੰ ਮੇਰੀ ਬੇਬੇ। ਬੋਗਿਆ ਉੱਠ, ਮੇਰੀ ਗੱਲ ਧਿਆਨ ਨਾਲ ਸੁਣ। ਹਾਂ, ਮੈਂ ਕਹਿ ਰਿਹਾ ਸੀ ਕਿ ਸਾਡੇ ਦੇਸ਼ ਦੇ ਲੀਡਰ ਪੂਰਨ ਇਨਕਲਾਬ ਨਹੀਂ ਚਾਹੁੰਦੇ। ਜੇ ਸਾਨੂੰ ਆਪਣਾ ਰਾਜ ਬਣਾਉਣ ਦਾ ਮੌਕਾ ਮਿਲਿਆ ਨਾ, ਸਾਡੇ ਰਾਜ ਵਿੱਚ ਨਿੱਜੀ ਸੰਪਤੀ ਨਾਂ ਦੀ ਕੋਈ ਚੀਜ਼ ਨਹੀਂ ਹੋਊ। ਸਾਰਾ ਧਨ ਸੰਪਤੀ ਲੋਕਾਂ ਦੀ ਸਾਂਝੀ ਮਲਕੀਅਤ ਹੋਊ।
ਓ ਸਰਦਾਰਾ, ਓਏ ਮੈਂ ਸੁਣਿਆ ਯਾਰ ਤੁਸੀਂ ਸਾਰੇ ਨਾਸਤਕ ਹੋ ਨਾ, ਜਦੋਂ ਤੁਹਾਡਾ ਰਾਜ ਆ ਗਿਆ, ਓਏ ਰੱਬ ਦਾ ਕੀ ਕਰੋਗੇ? ਕੀ ਕਰੋਗੇ ਧਰਮ ਦਾ? ਰੱਬ ਨੂੰ ਮੰਨਣ ਵਾਲੇ ਨੂੰ ਫਾਹੇ ਲਾਓਗੇ?
ਦੱਸ, ਤੂੰ ਰੱਬ ਨੂੰ ਮੰਨਦਾ?
ਹਾਂ, ਕਿਉਂ ਨਹੀਂ?
ਤੈਨੂੰ ਤੇਰੇ ਰੱਬ ਨੇ ਕੀ ਦਿੱਤਾ? ਇਹੀ ਕਿ ਬੰਦਾ ਬੰਦੇ ਦਾ ਗੰਦ ਢੋਈ ਜਾਵੇ।
ਓ ਯਾਰ, ਕੁਝ ਵੀ ਆਖ ਸਰਦਾਰਾ, ਰੱਬ ਤਾਂ ਆਸਰਾ ਹੁੰਦਾ ਬੰਦੇ ਦਾ।
ਇਹ ਮਨੁੱਖ ਦੀ ਪੁਰਾਣੀ ਸੋਚ ਹੈ ਮੇਰੀ ਬੇਬੇ। ਸਾਡੇ ਰਾਜ ਵਿੱਚ ਧਰਮ ਮਨੁੱਖ ਦੇ ਨਿੱਜੀ ਵਿਸ਼ਵਾਸ ਦੀ ਚੀਜ਼ ਹੋਊ। ਅਸੀਂ ਇਹ ਖੁੱਲ੍ਹ ਹਰਗਿਜ਼ ਨਹੀਂ ਦੇਵਾਂਗੇ ਕਿ ਧਰਮ ਦੇ ਨਾਂ ਤੇ ਮਨੁੱਖ ਮਨੁੱਖ ਨੂੰ ਲੁੱਟੇ, ਮਨੁੱਖ ਮਨੁੱਖ ਦਾ ਖੂਨ ਵਹਾਵੇ।
ਓ ਸਰਦਾਰਾ, ਓਏ ਸਰਦਾਰਾ, ਤੂੰ ਆਪ ਪੰਪ ਲੱਗਿਆਂ, ਗੋਲੀ ਚਲਾਉਣ ਲੱਗਿਆਂ ਨਹੀਂ ਅੱਗਾ ਪਿੱਛਾ ਵੇਖਦਾ। ਜਦੋਂ ਤੇਰਾ ਰਾਜ ਆ ਗਿਆ, ਉਹ ਤੂੰ ਕਿਵੇਂ ਸਾਰਾ ਕੁਝ ਰੋਕ ਦੇਂਗਾ ਓਏ? ਦੱਸ ਖਾਂ।
ਇਹ ਗੱਲ ਤੇਰੀ ਠੀਕ ਆ ਬੇਬੇ ਕਿ ਮੈਂ ਇੱਕ ਅੱਤਵਾਦੀ ਰਿਹਾ।
ਕੀ ਕਿਹਾ, ਕੀ ਰਿਹਾ?
ਮਤਲਬ ਕਿ ਬੰਬ ਪਿਸਤੌਲ ਚਲਾ ਕੇ ਸਰਕਾਰ ਨੂੰ ਡਰਾਉਣ ਵਾਲਿਆਂ ਵਿੱਚੋਂ ਇੱਕ ਰਿਹਾ। ਪਰ ਮੈਂ ਸਦਾ ਜਿਹਾ ਨਹੀਂ ਬੇਬੇ। ਮੇਰੇ ਕੋਲ ਖਾਸ ਆਦਰਸ਼ ਨੇ, ਖਾਸ ਵਿਚਾਰ ਨੇ, ਮੇਰੇ ਕੋਲ ਇੱਕ ਲੰਬਾ ਪ੍ਰੋਗਰਾਮ ਆ।
ਓ ਸਰਦਾਰਾ, ਆਹ ਕਾਲ ਕੋਠੜੀਆਂ 'ਚ ਆ ਕੇ ਸਾਰੇ ਐਂ ਕਹਿਣ ਲੱਗ ਪੈਂਦੇ ਨੇ, ਅਖੇ ਮੈਂ ਖੂਨ ਖਰਾਬੇ ਦੀ ਹਮਾਇਤ ਨਹੀਂ ਕਰਦਾ। ਕਰਤੀ ਤੂੰ ਵੀ ਉਹੀ ਗੱਲ।
ਇਹ ਗੱਲ ਭਗਤ ਸਿੰਘ ਨਹੀਂ ਢੁਕਦੀ ਮੇਰੀ ਬੇਬੇ। ਮੇਰੇ ਵਿਚਾਰ ਅੱਜ ਵੀ ਉਹੀ ਨੇ ਜਿਹੜੇ ਜੇਲੋਂ ਬਾਹਰ ਸੀ। ਮੇਰਾ ਇੱਕ ਪੱਕਾ ਮੰਨਣਾ, ਬੰਬ ਤੇ ਪਿਸਤੌਲ ਮੌਤ ਦੀ ਵੇਲੇ ਵਿਅਰਥ ਹੀ ਨਹੀਂ, ਹਾਨੀਕਾਰਕ ਵੀ ਸਾਬਤ ਹੁੰਦੇ ਨੇ। ਸਾਡਾ ਮੁੱਖ ਉਦੇਸ਼ ਮਜ਼ਦੂਰਾਂ, ਕਿਸਾਨਾਂ, ਨੌਜਵਾਨਾਂ ਨੂੰ ਜਥੇਬੰਦ ਕਰਨਾ। ਜੇ ਨੌਜਵਾਨ ਅਜਿਹੇ ਕਾਰਜ ਕਰਦੇ ਰਹਿਣਗੇ, ਮੰਨਿਆ ਕਿ ਇੱਕ ਸਾਲ ਵਿੱਚ ਆਜ਼ਾਦੀ ਨਹੀਂ ਆ ਜਾਊਗੀ, ਪਰ ਕਰੜੇ ਸੰਘਰਸ਼ਾਂ ਦੇ ਇਮਤਿਹਾਨ ਦੇ ਵਿੱਚੋਂ ਲੰਘ ਕੇ ਬਿਨਾਂ ਸ਼ੱਕ ਦੇ ਜੇਤੂ ਹੋਣਗੇ। ਇਨਕਲਾਬ ਜਿੰਦਾਬਾਦ!
ਇਨਕਲਾਬ ਦਾ ਮਾਰੀਏ ਨਾਅਰਾ, ਓਹੋ, ਇਨਕਲਾਬ ਦਾ ਮਾਰੀਏ ਨਾਅਰਾ, ਜਿੰਦਾਬਾਦ ਬੋਲ ਸਾਥੀਆ ਇਨਕਲਾਬ ਦਾ, ਜਿੰਦਾਬਾਦ ਬੋਲ ਸਾਥੀਆ ਇਨਕਲਾਬ ਦਾ, ਇਨਕਲਾਬ।